ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿਵੇਂ ਸਸਤੀ ਲੈਸ ਨਾਲ ਤੁਸੀਂ ਆਪਦਾ ਸੂਟ ਤਿਆਰ ਕਰ ਸਕਦੇ ਆ ਜੀ। ਤੇ ਜਿਹੜੀ ਆਪਾਂ ਇਹ ਲੈਸ ਲਈ ਜਿਗ ਜੈਗ ਜੀ, ਬਹੁਤ ਹੀ ਸਸਤਾ ਹੈ, ਸਿਰਫ ਪੰਜ ਰੁਪਏ ਮੀਟਰ ਹੈ ਜੀ, ਤੇ ਜਿਹਦੇ ਨਾਲ ਆਪਣਾ ਸਾਰਾ ਸੂਟ ਬਹੁਤ ਸੋਹਣਾ ਰੈਡੀ ਹੋਇਆ। ਤੇ ਕਸਟਮਰ ਦੀ ਡਿਮਾਂਡ ਤੇ ਆਪਾਂ ਸੂਟ ਰੈਡੀ ਕੀਤਾ ਜੀ। ਉਹਨਾਂ ਨੇ ਕਿਹਾ ਸੀ ਸੂਟ ਦੀ ਜਿਹੜੀ ਲੈਸ ਲਾਉਣੀ ਆ, ਸਸਤੀ ਲੈਸ ਲਾਉਣੀ ਹੈ ਤੇ ਸੂਟ ਵੀ ਵਧੀਆ ਰੈਡੀ ਹੋਵੇ, ਤੇ ਆਪਾਂ ਸੂਟ ਬਹੁਤ ਸੋਹਣਾ ਰੈਡੀ ਕੀਤਾ ਜੀ। ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਆਪਾਂ ਦੱਸਦੇ ਹਾਂ ਜੀ, ਇਹ ਆਪਾਂ ਜਿਹੜੀ ਲੈਸ ਲਈ ਗਲੇ ਤੇ ਲਾਈ, ਦੇਖੋ ਬਹੁਤ ਸਫਾਈ ਨਾਲ ਲੈਸ ਲੱਗੀ ਹੈ ਜੀ ਆਪਣੀ ਇਹ। ਠੀਕ ਹੈ ਜੀ। ਜਿਗ ਜੈਗ ਜਿਸ ਤਰੀਕੇ ਨਾਲ ਡਿਜ਼ਾਈਨ ਬਣਿਆ ਉਸ ਤਰੀਕੇ ਨਾਲ ਹੀ ਲੱਗ ਜਾਂਦੀ ਆ। ਠੀਕ ਹੈ ਜੀ। ਗੋਲ ਗੁਲਾਈ ਤੇ ਦੇਖੋ ਜਿਹੜੀ ਆਪਾਂ ਲੈਸ ਲਾਈ, ਬਹੁਤ ਸੋਹਣੀ ਲੈਸ ਲੱਗੀ ਹੈ ਜੀ ਇਹ। ਇਸ ਤੋਂ ਬਾਅਦ ਜੀ ਆਪਾਂ ਇਹਦੇ ਵਿੱਚ ਪਾਇਆ ਕਲੀ ਦਾ ਡਿਜ਼ਾਈਨ, ਦੇਖੋ ਇੱਥੋਂ ਲੈ ਕੇ। ਠੀਕ ਹੈ ਜੀ। ਦੇਖੋ ਇੱਥੇ ਗੁਲਾਈ ਬਹੁਤ ਸੋਹਣੀ ਬਣੀ ਇਹਨਾਂ ਦੀ। ਠੀਕ ਹੈ ਜੀ। ਇਹ ਸਿਰਫ ਜਿਗ ਜੈਕ ਨਾਲ ਹੀ ਗੁਲਾਈ ਵਧੀਆ ਬਣਦੀ ਆ, ਕਿਉਂਕਿ ਇਹਦੇ ਵਿੱਚ ਜਿਹੜੇ ਆ ਵਿੰਗ ਵਲੇਵੇਂ ਹੁੰਦੇ ਨੇ, ਜਿੱਧਰਲੇ ਪਾਸੇ ਮਰਜ਼ੀ ਦੀ ਸ਼ੇਪ ਦੇ ਦਿਓ। ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ ਪੂਰੀ ਲੈਂਥ ਦੀ ਕਲਾਈ ਆਪਾਂ ਇਹ ਕਲੀ ਦੋਨੋਂ ਸਾਈਡ ਤੇ ਆ। ਤੇ ਇਸ ਤੋਂ ਬਾਅਦ ਜਿਹੜਾ ਆਪਾਂ ਇਹਦਾ ਬਣਾਇਆ ਜੀ ਬਾਜੂ ਦਾ ਡਿਜ਼ਾਈਨ। ਠੀਕ ਹੈ ਜੀ। ਬਾਜੂ ਦਾ ਡਿਜ਼ਾਈਨ ਵੀ ਬਹੁਤ ਸੋਹਣਾ ਬਣਿਆ। ਦੇਖੋ ਇਹ ਆਪਣੀ ਸੈਂਟਰ ਵਾਲੀ ਕਰੀਜ ਆ, ਇੱਥੋਂ ਆਪਾਂ ਚਾਰ ਇੰਚ ਉੱਚੀ ਲੈਸ ਲਾਈ ਹੈ ਜੀ। ਤੇ ਠੀਕ ਹੈ ਜੀ। ਤੇ ਸਾਈਡ ਤੋਂ ਦੇਖੋ ਬਿਲਕੁਲ ਥੱਲੇ ਲੈਸ ਲਾਈ ਹੈ। ਇਸ ਤਰ੍ਹਾਂ ਗੁਲਾਈ ਨਾਲ ਆਪਾਂ ਲੈਸ ਲਾਈ ਹੈ, ਜਿਵੇਂ ਆਪਾਂ ਕਲੀ ਬਣਾਈ ਹੈ ਜੀ ਗੁਲਾਈ ਨਾਲ, ਤੇ ਉਸ ਤਰੀਕੇ ਨਾਲ ਹੀ ਆਪਾਂ ਬਾਂਹ ਤੇ ਲੈਸ ਲਾਈ ਆ। ਠੀਕ ਹੈ ਜੀ। ਤੇ ਮੂਹਰੀ ਤੇ ਆਪਾਂ ਸਿੱਧਾ ਜਿਗ ਜੈਕ ਲਾਇਆ। ਤੇ ਇਸ ਤੋਂ ਬਾਅਦ ਆਪਾਂ ਇਹਦੇ ਘੇਰੇ ਦੇ ਚਾਕਾਂ ਤੇ ਵੀ ਲੈਸ ਲਾਈ ਆ ਇਸ ਤਰੀਕੇ ਨਾਲ। ਠੀਕ ਹੈ ਜੀ। ਤੇ ਤੁਸੀਂ ਦੇਖ ਸਕਦੇ ਹੋ ਇਹ ਕੋਨੇ ਕਿੰਨੇ ਸੋਹਣੇ ਬਣੇ ਆ। ਠੀਕ ਹੈ ਜੀ। ਤੁਸੀਂ ਵੀ ਆਪਣੇ ਗਰਮੀਆਂ ਵਾਲੇ ਸੂਟਾਂ ਨੂੰ ਇਸ ਤਰੀਕੇ ਨਾਲ ਕਾਟਨ ਦੀ ਲੈਸ ਲਾ ਕੇ ਸੂਟ ਰੈਡੀ ਕਰ ਸਕਦੇ ਆ ਜੀ। ਤੇ ਇਹਦੇ ਵਿੱਚ ਜਿਗ ਜੈਗ ਕਾਟਨ 'ਚ ਵੀ ਆਉਂਦਾ ਤੇ ਸਿੰਥੈਟਿਕ ਵੀ ਆਉਂਦਾ ਹੈਗਾ, ਤੇ ਤੁਸੀਂ ਕਾਟਨ ਦਾ ਜਿਗ ਜੈਗ ਲਾ ਕੇ ਵੀ ਆਪਦੇ ਸੂਟ ਨੂੰ ਰੈਡੀ ਕਰ ਸਕਦੇ ਆ। ਤੁਸੀਂ ਉਹਦੇ ਤੇ ਕੋਈ ਵੀ ਡਿਜ਼ਾਈਨ ਬਣਾ ਸਕਦੇ ਆ। ਤੁਸੀਂ ਸੂਟ ਦੇ ਘੇਰੇ ਤੇ ਵੀ ਡਿਜ਼ਾਈਨ ਬਣਾ ਸਕਦੇ ਆ। ਠੀਕ ਹੈ ਜੀ। ਤੁਸੀਂ ਇੱਥੇ ਘੇਰੇ ਤੇ ਦੋ ਤਿੰਨ ਲਾਈਨਾਂ ਲਾ ਕੇ ਵੀ ਇਹਦਾ ਡਿਜ਼ਾਈਨ ਬਣਾ ਸਕਦੇ ਆ, ਚਾਕਾਂ ਤੇ ਵੀ ਦੋ ਤਿੰਨ ਲਾਈਨਾਂ ਲਾ ਕੇ ਇਹਦਾ ਡਿਜ਼ਾਈਨ ਬਣਾ ਸਕਦੇ ਆ। ਤੇ ਜਿਵੇਂ ਆਪਾਂ ਇਹ ਕਲੀ ਪਾਈ, ਇੱਥੋਂ ਗੁਲਾਈ ਕੀਤੀ ਆ, ਤੁਸੀਂ ਇਹਨੂੰ ਸਿੱਧੀਆਂ ਲਾਈਨਾਂ ਲਾ ਕੇ ਵੀ, ਦੋ ਤਿੰਨ ਲਾਈਨਾਂ ਲਾ ਕੇ ਵੀ ਡਿਜ਼ਾਈਨ ਬਣਾ ਸਕਦੇ ਆ ਜੀ। ਤੇ ਗਲੇ ਤੇ ਫਰੰਟ ਤੇ ਸੈਂਟਰ 'ਚ ਤੁਸੀਂ ਫੱਟੀ ਵਾਲਾ ਡਿਜ਼ਾਈਨ ਵੀ ਬਣਾ ਸਕਦੇ ਆ। ਠੀਕ ਹੈ ਜੀ। ਤੇ ਤੁਸੀਂ ਇਹਦੇ ਪਲਾਜੋ ਤੇ ਵੀ ਡਿਜ਼ਾਈਨ ਬਣਾ ਸਕਦੇ ਆ, ਸਲਵਾਰ ਦੀ ਮੂਹਰੀ ਦੇ ਪੌਂਚਿਆਂ ਤੇ ਵੀ ਡਿਜ਼ਾਈਨ ਬਣਾ ਸਕਦੇ ਆ ਜੀ। ਤੇ ਜਿਗ ਜੈਗ ਨਾਲ ਤੁਸੀਂ ਆਪਣੇ ਗਰਮੀਆਂ ਵਾਲੇ ਕਾਟਨ ਦੇ ਦੁਪੱਟਿਆਂ ਤੇ ਵੀ ਵੀ ਡਿਜ਼ਾਈਨ ਬਣਾ ਸਕਦੇ ਆ। ਤੇ ਸੋ ਫਰੈਂਡਸ, ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਹਾਂਜੀ, ਬਾਏ ਬਾਏ, ਰੱਬ ਰਾਖਾ।